ਪਹਿਲੀ ਗੱਲ, ਜਿਸ ਬੰਦੇ ਨਾਲ ਦੋਸਤੀ ਬਣਾਉਣ ਜਾ ਰਹੇ ਹੋ, ਕੀ ਉਹ ਕੋਈ ਬਿਜ਼ਨਸ ਦੀ, ਵਪਾਰ ਦੀ ਗੱਲ ਕਰਦਾ, ਪੈਸੇ ਕਮਾਉਣ ਦੀ ਗੱਲ ਕਰਦਾ? ਕੀ ਕਦੇ ਉਸਨੇ ਗੱਲਬਾਤ ਕੀਤੀ ਆ ਕਿ ਯਾਰ ਇਨਵੈਸਟ ਕਿਵੇਂ ਕੀਤਾ ਜਾਵੇ, ਪੈਸੇ ਤੋਂ ਪੈਸਾ ਕਿਵੇਂ ਬਣਾਇਆ ਜਾਵੇ, ਪੈਸੇ ਨੂੰ ਦੁੱਗਣਾ ਕਿਵੇਂ ਕੀਤਾ ਜਾਵੇ? ਤੀਜੀ ਗੱਲ, ਤੁਹਾਡਾ ਦੋਸਤ ਸੈਲਫ ਡਿਵੈਲਪਮੈਂਟ ਦੀ ਗੱਲ ਕਰਦਾ? ਕੀ ਕਦੇ ਉਹਨੇ ਕਿਹਾ, ਯਾਰ ਤੂੰ ਉਹ ਕਿਤਾਬ ਪੜ੍ਹੀ ਜਿਹਨੂੰ ਪੜ੍ਹ ਕੇ ਦੁਨੀਆ ਦੇ ਬਹੁਤ ਲੋਕ ਅਮੀਰ ਬਣ ਗਏ, ਯਾਰ ਤੂੰ ਉਹ ਕਿਤਾਬ ਪੜ੍ਹੀ ਜਿੱਥੋਂ ਪਤਾ ਲੱਗੇ ਕਿ ਆਪਾਂ ਆਏ ਕਿੱਥੋਂ ਆਂਗੇ? ਚੌਥੀ ਗੱਲ, ਕੀ ਤੁਹਾਡਾ ਨਵਾਂ ਦੋਸਤ ਕੋਈ ਸੈਲਫ ਕੇਅਰ ਦੀ ਗੱਲ ਕਰਦਾ, ਕੋਈ ਕਸਰਤ ਦਾ, ਕੋਈ ਡਾਈਟ ਦਾ ਰੂਟੀਨ ਫੋਲੋ ਕਰਦਾ? ਕੀ ਉਹਨੂੰ ਤੜਕੇ ਜਲਦੀ ਉੱਠਣ ਦੀ ਆਦਤ ਹੈ? ਤਾਂ ਆਹ ਚਾਰ ਗੱਲਾਂ ਨੂੰ ਤੁਸੀਂ ਮੱਦੇਨਜ਼ਰ ਰੱਖ ਕੇ ਵਧੀਆ ਦੋਸਤ ਬਣਾ ਸਕਦੇ ਹੋ ਅਤੇ ਜਿਹੇ ਜਿਹੇ ਤੁਹਾਡੇ ਦੋਸਤ ਹੋਣਗੇ, ਉਹਨਾਂ 'ਚੋਂ ਇੱਕ ਤੁਸੀਂ ਹੋਵੋਗੇ। ਜਦੋਂ ਵਿਆਹ ਸ਼ਾਦੀ ਦੀ ਗੱਲ ਚੱਲਦੀ ਉਦੋਂ ਇੱਕ ਦੂਜੇ ਦਾ ਪੂਰਾ ਖਾਨਦਾਨ ਦੇਖਿਆ ਜਾਂਦਾ ਗਾ, ਪਰ ਜ਼ਿੰਦਗੀ ਦੇ ਕਈ ਹੋਰ ਮਹੱਤਵਪੂਰਨ ਰਿਸ਼ਤੇ ਜਿਵੇਂ ਦੋਸਤੀ, ਉਹ 'ਚ ਕਈ ਵਾਰ ਇੰਨਾ ਧਿਆਨ ਨਹੀਂ ਦਿੱਤਾ ਜਾਂਦਾ। ਅਸਲੀ ਅਗਰ ਡੂੰਘੇ ਲੈਵਲ 'ਤੇ ਜਾ ਕੇ ਦੇਖੀਏ, ਅਸਲੀ ਮਕਸਦ ਤਾਂ ਜ਼ਿੰਦਗੀ ਦੀ ਤਰੱਕੀ ਕਰਨਾ ਹੀ ਆ ਨਾ, ਉਹ ਜਿਹੜੇ ਮਰਜ਼ੀ ਖੇਤਰ 'ਚ ਹੋਵੇ। ਹੁਣ ਕਹਿੰਦੇ ਵੀ ਆਲੇ ਦੁਆਲੇ ਦੇ ਬੰਦਿਆਂ ਨਾਲ ਤੁਸੀਂ ਇੱਕ ਬੰਦਾ ਹੁੰਦੇ ਹੋ। ਜੇ ਤੁਹਾਡੇ ਆਲੇ ਦੁਆਲੇ ਇਹੋ ਜਿਹੇ ਬੰਦੇ ਹੋਣ ਜਿਨ੍ਹਾਂ 'ਚ ਕੁਛ ਖਾਸ ਚਾਰ ਪੰਜ ਗੱਲਾਂ ਹੋਣ, ਤਾਂ ਤੁਸੀਂ ਵੀ ਉਹਨਾਂ ਵਰਗੇ ਇੱਕ ਬਣ ਜਾਓਗੇ, ਤਰੱਕੀ ਵੱਲ ਨੂੰ ਜਲਦੀ ਪੈ ਜਾਓਗੇ।